ਅੱਜ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਬਹੁਤ ਵਧੀਆ ਇੱਕ ਸਾਨੂੰ ਹਲਕਾ ਸਾਹਨੇਵਾਲ ਨੂੰ ਜਿਹੜਾ ਹਲਕਾ ਕੋਆਰਡੀਨੇਟਰ ਇੰਚਾਰਜ ਦਿੱਤਾ ਤਜਿੰਦਰ ਮਿੱਠੂ ਜੀ। ਸੋ ਉਸੇ ਦੀ ਖੁਸ਼ੀ 'ਚ ਅੱਜ ਸਾਰੇ ਹੀ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਕੌਂਸਲਰ ਸਾਹਿਬਾਨ, ਬਲਾਕ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਔਰ ਸਾਡੇ ਸਾਰੇ ਕੌਂਸਲਰ ਤੇ ਹਰ ਵਰਕਰ ਇੱਥੇ ਪਹੁੰਚਿਆ। ਸੋ ਖੁਸ਼ੀ ਮਨਾਈ ਗਈ, ਤਜਿੰਦਰ ਮਿੱਠੂ ਜੀ ਦੇ ਮੂੰਹ ਮਿੱਠਾ ਕਰਾਇਆ ਗਿਆ ਲੱਡੂਆਂ ਨਾਲ, ਸਰੋਪੇ ਪਾਏ ਗਏ। ਸੋ ਇਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ ਹੈ। ਸੋ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਵੀ ਬੇਨਤੀ ਲਾਈ ਕਿ ਅੱਜ ਤੋਂ ਇਹ ਆਪਣੇ ਹਲਕਾ ਕੋਆਰਡੀਨੇਟਰ ਇੰਚਾਰਜ ਨੇ। ਸੋ ਇਹਨਾਂ ਦਾ ਜਿਹੜਾ ਜੋ ਵੀ ਹੁਕਮ ਹੋਏਗਾ ਸਾਡੇ ਸਾਰਿਆਂ ਦੇ ਸਿਰ ਮੱਥੇ, ਸਾਰਿਆਂ ਨੂੰ ਨਾਲ ਹੋ ਕੇ ਜੋ ਮਿੱਠੂ ਜੀ ਪਾਰਟੀ ਦੀ ਸੇਵਾ ਲਈ, ਹਲਕਾ ਸਾਹਨੇਵਾਲ ਦੀ ਸੇਵਾ ਲਈ ਜਿਹੜਾ ਵੀ ਸਾਨੂੰ ਸਾਰਿਆਂ ਨੂੰ ਹੁਕਮ ਲਾਉਣਗੇ, ਅਸੀਂ ਨਾਲ ਲੈ ਕੇ ਦੋਨੇ ਭਰਾ ਸਾਰੇ ਹਲਕੇ ਦੀ ਜਿਹੜੀ ਸੇਵਾ ਕਰਾਂਗੇ। ਧੰਨਵਾਦ।
ਆਓ ਜੀ। ਹਾਂਜੀ, ਮਿੱਠੂ ਜੀ, ਜਿਹੜੀ ਨਵੀਂ ਜ਼ਿੰਮੇਵਾਰੀ ਮਿਲੀ ਆ ਜੀ ਪਾਰਟੀ ਵੱਲੋਂ ਉਹਦੇ ਬਾਰੇ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ, ਇੰਨੀ ਵੱਡੀ ਸੇਵਾ ਵਾਸਤੇ ਪਾਰਟੀ ਨੂੰ ਮੇਰਾ ਨਾਮ ਭੇਜਿਆ। ਧੰਨਵਾਦ ਕਰਦਾ ਮੈਂ ਕੌਮੀ ਕਨਵੀਨਰ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ, ਜਿਨ੍ਹਾਂ ਨੇ ਤੇ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਤੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਇੰਨਾ ਸਪੋਰਟ ਦਿੱਤੀ, ਇੰਨਾ ਮਾਣ ਦਿੱਤਾ। ਤੇ ਧੰਨਵਾਦ ਕਰਦਾ ਸਾਰੇ ਬਲਾਕ ਪ੍ਰਧਾਨਾਂ ਦਾ, ਸਾਡੇ ਮੇਰੇ ਸਾਰੇ ਵਰਕਰਾਂ ਦਾ ਪਾਰਟੀ ਦੇ, ਜਿਨ੍ਹਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੇ ਇੱਕ ਫੋਨ 'ਤੇ ਕੰਮ ਕੀਤੇ। ਆਪਾਂ ਜਦੋਂ ਫੋਨ ਕਰਦੇ ਸੀ ਕਿਸੇ ਵੀ ਐਕਟੀਵਿਟੀ ਲਈ ਤੇ ਮਨ ਤਨ ਮਨ ਧਨ ਦੇ ਨਾਲ ਖੜ੍ਹਦੇ ਸੀ ਸਾਡੇ ਨਾਲ। ਮੈਂ ਇਹਨਾਂ ਸਾਰਿਆਂ ਦਾ ਧੰਨ ਕਰਦਾ, ਉਹਨਾਂ ਦੇ ਇੰਨਾ ਪਿਆਰ ਸਦਕਾ ਅੱਜ ਪਾਰਟੀ ਨੇ ਮੈਨੂੰ ਇੰਨੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਪਹਿਲਾਂ ਬਲਾਕ ਪ੍ਰਧਾਨ ਸੀਗੇ ਤੇ ਹੁਣ ਜਿਹੜੀ ਵੱਡੀ ਜ਼ਿੰਮੇਵਾਰੀ ਮਿਲੀ ਆ ਤੇ ਹਲਕੇ ਦੀ ਜ਼ਿੰਮੇਵਾਰੀ ਮਿਲੀ ਆ।
ਬੂਥ ਤੋਂ ਲੈ ਕੇ ਉੱਪਰ ਤੱਕ ਹਰ ਇੱਕ ਜਿਹੜਾ ਮੇਨ ਵਿੰਗ ਆ ਉਹਦੀ ਜ਼ਿੰਮੇਵਾਰੀ ਹੈ, ਕਿਉਂਕਿ ਇਹਦੇ ਨਾਲ ਹੀ ਕੜੀ ਜੁੜਦੀ ਹੈ ਅਤੇ ਸਰਕਾਰ ਬਣਦੀ ਹੈ। ਅਤੇ ਬੂਥ ਦੀ ਕਮੇਟੀ ਤੋਂ ਲੈ ਕੇ ਅਸੀਂ ਸਾਰੇ ਇੱਕ ਇੱਕ ਰਿਸਪੋਂਸੀਬਲ ਵਰਕਰ ਹਾਂ। ਅਤੇ ਹੁਣ ਜਿਵੇਂ ਕਿ ਸਾਨੂੰ ਮੈਨੂੰ ਹਲਕੇ ਦੇ ਸੰਗਠਨ ਦੇ ਇੰਚਾਰਜ ਦੀ ਡਿਊਟੀ ਮਿਲੀ ਹੈ ਅਤੇ ਮੈਂ ਤਨ ਮਨ ਧਨ ਦੇ ਨਾਲ ਇਸ ਪਾਰਟੀ ਦੀ ਸਪੋਰਟ ਕਰਾਂਗਾ ਅਤੇ ਪੂਰਾ ਦ- ਹਿੰਮਤ ਨਾਲ, ਪੂਰੇ ਜ਼ੋਰ ਨਾਲ ਹਰ ਇੱਕ ਵਰਕਰ।
ਕੌਂਸਲਰ ਦੀ ਟਿਕਟ ਵੀ ਦਿੱਤੀ ਗਈ ਸੀ ਪਾਰਟੀ ਵੱਲੋਂ ਤੇ ਹੁਣ ਪਾਰਟੀ ਵੱਲੋਂ ਜਿਹੜਾ ਸਨਮਾਨ 'ਚ ਹੋਰ ਵਾਧਾ ਕੀਤਾ ਗਿਆ।
ਦੇਖੋ ਜੀ, ਪਾਰਟੀ ਨੇ ਮਿਹਨਤ ਨੂੰ ਦੇਖਦੇ ਹੋਏ ਜੋ ਮੈਂ ਪਾਰਟੀ ਦੇ ਨਾਲ ਜੁੜਿਆ ਹੋਇਆ ਅਤੇ ਇਸ ਕਰਕੇ ਉਹਨਾਂ ਨੇ ਮੈਨੂੰ ਕੌਂਸਲਰ ਦੀ ਟਿਕਟ ਦਿੱਤੀ ਹੈ। ਅਤੇ ਹੁਣ ਜਿਸ ਤਰ੍ਹਾਂ ਉਹਨਾਂ ਨੂੰ ਪਤਾ ਕਿ ਮੈਂ ਹਰ ਵੇਲੇ ਕੰਮ ਨੂੰ ਤਤਪਰ ਰਹਿੰਦਾ, ਪਾਰਟੀ ਦੇ ਕੰਮ ਨੂੰ, ਅਤੇ ਇਸ ਕਰਕੇ ਮਾਣਯੋਗ ਮੰਤਰੀ ਸਾਹਿਬ ਨੇ ਮੇਰਾ ਨਾਮ ਇਸ ਕਰਕੇ ਪ੍ਰਮੋਟ ਕੀਤਾ, ਰੈਫਰ ਕੀਤਾ ਪਾਰਟੀ ਨੂੰ, ਅਤੇ ਅਸੀਂ ਇਸ ਕਰ ਲਈ ਧੰਨਵਾਦ ਆ ਅਤੇ ਜ਼ਿੰਮੇਵਾਰੀ ਨਾਲ ਇਹ ਪਦ ਨੂੰ ਪੂਰਾ ਕੰਮ ਕਰਕੇ ਕਰਾਂਗੇ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇਸ ਤਰ੍ਹਾਂ ਪਾਰਟੀ ਵੱਲੋਂ ਜਿਹੜੀਆਂ ਨਵੀਂ ਜ਼ਿੰਮੇਵਾਰੀਆਂ ਮਿਲੀਆਂ ਨੇ, ਹੁਣ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਨਿਭਾਈ ਜਾਊਗੀ ਪਾਰਟੀ ਦੇ ਲਈ?
ਦੇਖੋ, ਸੰਗਠਨ ਦਾ ਕੰਮ ਹੈ ਜੀ ਸੰਗਠਨ ਚਲਾਉਣਾ, ਅਤੇ ਮੰਤਰੀ ਸਾਹਿਬ ਨੇ ਅਸੀਂ ਇਸ ਲਈ ਕਿ ਇਸ ਜਿਹੜੀ ਇਹ ਨਵਾਂ ਅਹੁਦਾ ਮਿਲਿਆ ਸਾਰਿਆਂ ਨੂੰ, ਇਹ ਸਿਰਫ ਇਹ ਇੱਕ ਅਹੁਦਾ ਨਹੀਂ ਹੈ, ਇੱਕ ਸੰਗਠਨ ਨੂੰ ਚਲਾਉਣ ਦੀ ਡਿਊਟੀ ਹੈ। ਅਤੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਮਾਣਯੋਗ ਮੰਤਰੀ ਸਾਹਿਬ ਨਾਲ ਇਸ ਨਾਲ ਖੜ੍ਹ ਕੇ ਅਸੀਂ ਪੂਰੇ ਵਾਪਸੀ ਇਹ ਸਾਰੇ ਲੋਕਾਂ ਦੇ ਕੰਮ ਜਿਹੜੇ ਸਾਡੇ ਵਰਕਰ ਨੇ ਉਹ ਵਾਪ ਮੁੜ ਮੁੜ ਇਹਨੂੰ ਸੁਰਜੀਤ ਕਰਾਂਗੇ ਸਾਰਿਆਂ ਨੂੰ।
ਠੀਕ।
ਧੰਨਵਾਦ।